ਜੇ ਤੁਸੀਂ ਅਮਰੀਕਾ ਦੇ ਵਿੱਚ ਰਹਿੰਦੇ ਹੋ ਤਾਂ ਕਦੇ ਨਾ ਕਦੇ ਤੁਹਾਡਾ ਜ਼ਰੂਰ ਵਾਹ ਪਿਆ ਹੋਣਾ ਅਜਿਹੇ ਲੋਕਾਂ ਦੇ ਨਾਲ, ਅਜਿਹੇ ਚੋਰਾਂ ਦੇ ਨਾਲ ਜਿਹੜੇ ਕਿ ਚੋਰੀ ਦਾ ਸਮਾਨ ਵੇਚਦੇ ਨੇ। ਅਕਸਰ ਹੀ ਹੁੰਦਾ ਕੀ ਹੈ ਕਿ ਗਰੋਸਰੀ ਸਟੋਰਸ ਦੇ ਉੱਪਰ, ਜਿਹੜੇ ਆਪਣੇ ਪੰਜਾਬੀ ਗਰੋਸਰੀ ਸਟੋਰ ਆਪਣੇ ਲੈਂਦੇ ਨੇ, ਕੋਈ ਵੀ ਕਨਵੀਨੀਐਂਟ ਸਟੋਰ ਹੋ ਗਿਆ ਜਾਂ ਫਿਰ ਲਿਕਰ ਸਟੋਰ ਹੋਇਆ, ਗੈਸ ਸਟੇਸ਼ਨਸ ਹੋਏ, ਜਾਂ ਆਮ ਲੋਕਾਂ ਨੂੰ ਵੀ ਅਪਰੋਚ ਕੀਤੀ ਜਾਂਦੀ ਹੈ, ਉਹਨਾਂ ਨੂੰ ਪੁੱਛਿਆ ਜਾਂਦਾ ਲੋਕਾਂ ਦੇ ਵੱਲੋਂ ਵੀ ਸਾਡੇ ਕੋਲੇ ਸਮਾਨ ਹੈਗਾ, ਤੁਸੀਂ ਖਰੀਦਣਾ ਚਾਹੁੰਦੇ ਹੋ? ਆਮ ਜਿਹੜਾ ਸਮਾਨ ਉਹ 100 ਡਾਲਰ ਦਾ ਬਾਹਰ ਮਿਲਦਾ ਹੈ, ਉਹ ਤਕਰੀਬਨ ਅੱਧੇ ਕੁ ਰੇਟ ਦੇ ਉੱਪਰ ਜਾਂ ਉਸ ਤੋਂ ਵੀ ਘੱਟ ਉਹ ਵੇਚ ਜਾਂਦੇ ਨੇ। ਕਈ ਵਾਰੀ ਤਾਂ ਅਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਕੋਲੇ ਸੇਮ ਸਮਾਨ ਦਾ ਪੂਰਾ ਦਾ ਪੂਰਾ ਟ੍ਰੇਲਰ ਭਰਿਆ ਹੋਇਆ ਹੁੰਦਾ, ਜਿਹੜੇ ਟਰੱਕਸ ਵਾਲੇ ਟ੍ਰੇਲਰ ਹੁੰਦੇ ਨੇ, ਔਰ ਉਸ ਵਕਤ ਇਹ ਦਿਮਾਗ 'ਚ ਨਹੀਂ ਆਉਂਦਾ ਕਿ ਇਹ ਕਿੱਥੋਂ ਆਉਂਦੇ ਹੋਣੇ ਨੇ। ਹੁਣ ਕੈਲੀਫੋਰਨੀਆ ਦੇ ਵਿੱਚ ਇੱਕ ਪੂਰਾ ਗਰੋਹ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਔਰ ਸ਼ਰਮਨਾਕ ਗੱਲ ਇਹ ਹੈ ਜੀ ਕਿ ਉਹ ਗਰੋਹ ਦੇ ਵਿੱਚ 12 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ 11 ਪੰਜਾਬੀ ਨਾਮ ਉਹ ਨਸ਼ਰ ਕੀਤੇ ਗਏ ਨੇ, ਉਹ ਦੱਸੇ ਗਏ ਨੇ। ਇਹ ਕਾਫੀ ਸਾਲਾਂ ਤੋਂ ਘਪਲਾ ਤੁਰਿਆ ਆਉਂਦਾ ਸੀਗਾ। ਤਕਰੀਬਨ 4 ਸਾਲ ਹੋ ਗਏ ਸੀਗੇ। ਜਿਹੜੇ ਟਰੱਕਸ ਹੁੰਦੇ ਨੇ, ਟਰੱਕ ਦੇ ਪਿੱਛੇ ਟ੍ਰੇਲਰ ਲੱਗਿਆ ਹੁੰਦਾ ਹੈ, ਉਹ ਟ੍ਰੇਲਰ ਹਮੇਸ਼ਾ ਗਾਇਬ ਹੋ ਜਾਂਦਾ ਸੀ। ਉਹ ਗਾਇਬ ਹੋ ਕੇ ਜਾਂਦਾ ਕਿੱਥੇ ਸੀ, ਪੁਲਿਸ ਡਿਪਾਰਟਮੈਂਟ ਨੂੰ ਜਾਂ ਕੰਪਨੀਆਂ ਨੂੰ ਵੱਡੀਆਂ ਨੂੰ ਇਹ ਸਮਝ ਨਹੀਂ ਸੀ ਆ ਰਹੀ। ਹੁਣ ਸੈਨ ਬਰਨਾਰਡੀਨੋ ਕਾਉਂਟੀ ਸ਼ੈਰਿਫ ਡਿਪਾਰਟਮੈਂਟ ਨੇ ਦੱਸਿਆ ਹੈਗਾ, ਕਹਿੰਦੇ ਮਾਰਚ 2021 ਤੋਂ ਜੂਨ 2025 ਤੱਕ ਅਸੀਂ ਲੱਭਦੇ ਰਹੇ ਵੀ ਇਹ ਟ੍ਰੇਲਰ ਜਾਂਦੇ ਕਿੱਥੇ ਨੇ। ਕਹਿੰਦੇ ਇੱਕ ਸਿੰਘ ਆਰਗੇਨਾਈਜੇਸ਼ਨ ਹੈ, ਉਹਨਾਂ ਨੇ ਜਿਹੜੇ ਸ਼ਿਪਿੰਗ ਕੰਟਰੈਕਟ ਨੇ ਉਹ ਲੈਣੇ ਸ਼ੁਰੂ ਕੀਤੇ। ਜਦੋਂ ਵੀ ਕੋਈ ਕੰਟਰੈਕਟ ਲੈਣਾ ਹੁੰਦਾ, ਉਹਨਾਂ ਦੀਆਂ ਬਿਡਸ ਹੁੰਦੀਆਂ ਨੇ। ਇਹ ਬਿਡਸ ਜਦੋਂ ਜਿੱਤ ਜਾਂਦੇ ਸੀਗੇ ਤਾਂ ਇਹਨਾਂ ਨੇ ਲੋਡ ਚੱਕਣੇ ਹੁੰਦੇ ਸੀ ਵੀ ਇੱਕ ਜਗ੍ਹਾ ਤੋਂ ਲੋਡ ਚੱਕਿਆ ਤੇ ਦੂਸਰੀ ਜਗ੍ਹਾ ਤੇ ਪਹੁੰਚਾਉਣਾ ਹੈ। ਸੋ ਇਹਨਾਂ ਦਾ ਟਰੱਕ ਹੋਏਗਾ, ਲੇਕਿਨ ਟ੍ਰੇਲਰ ਜਿਹੜੇ ਨੇ ਇਹਨਾਂ ਨੇ ਹੁੱਕ ਕਰਨੇ ਨੇ ਤੇ ਦੂਸਰੀ ਥਾਂ ਤੇ ਲੈ ਕੇ ਜਾਣਾ ਹੈ। ਉਹ ਕਹਿੰਦੇ ਜਦੋਂ ਇਹ ਲੋਡ ਚੱਕ ਲੈਂਦੇ ਸੀ, ਉਸ ਤੋਂ ਬਾਅਦ ਡੈਜ਼ਿਗਨੇਟਿਡ ਜਗ੍ਹਾ ਦੇ ਉੱਪਰ ਲੋਡ ਨਹੀਂ ਸੀ ਪਹੁੰਚਾਉਂਦੇ, ਉਹ ਲੋਡ ਕਿਤੇ ਹੋਰ ਉਤਾਰਤਾ ਜਾਂਦਾ ਸੀਗਾ, ਕਿਤੇ ਹੋਰ ਉਹ ਟ੍ਰੇਲਰ ਉਤਾਰਤਾ ਜਾਂਦਾ ਸੀ। ਫਿਰ ਉਹ ਸਾਰਾ ਸਮਾਨ ਜਿਹੜਾ ਹੁੰਦਾ ਸੀ, ਉਹਨੂੰ ਇਹ ਚੋਰੀ ਦੇ ਹਿਸਾਬ ਦੇ ਨਾਲ ਜਗ੍ਹਾ ਜਗ੍ਹਾ ਵੇਚਦੇ ਸੀ। ਔਰ ਜਿਹੜੇ ਵੀ ਇਹ ਕੰਟਰੈਕਟ ਲੈਂਦੇ ਸੀ, ਉਹਦੇ ਵਿੱਚੋਂ ਇਲੈਕਟ੍ਰੋਨਿਕਸ, ਅਪਲਾਇੰਸਸ ਤੇ ਹਾਈ ਐਂਡ ਜਿਹੜੀਆਂ ਕੋਈ ਚੀਜ਼ਾਂ ਨੇ, ਉਹਨਾਂ ਦੇ ਇਹ ਕੰਟਰੈਕਟ, ਉਹਨਾਂ ਦੀਆਂ ਇਹ ਬਿਡਿੰਗਸ ਕਰਦੇ ਸੀ। ਉਸ ਤੋਂ ਬਾਅਦ ਇਹ ਜਿਹੜੇ ਟ੍ਰੇਲਰ ਲਿਜਾ ਕੇ ਉਹਨਾਂ ਦਾ ਸਮਾਨ ਚੋਰੀ ਕਰ ਲੈਂਦੇ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਮਿਲੀਅਨਸ ਆਫ ਡਾਲਰਸ ਇਹਦੇ ਤੋਂ ਜਿਹੜਾ ਹੈ, ਮਿਲੀਅਨਸ ਆਫ ਡਾਲਰਸ ਦਾ ਇਹਨਾਂ ਨੇ ਸਮਾਨ ਵੇਚਿਆ ਤੇ ਉਹਦੇ ਤੋਂ ਪੈਸੇ ਕਮਾਏ ਨੇ।
ਹੁਣ ਕੈਲੀਫੋਰਨੀਆ ਦੇ ਵਿੱਚ ਉਹ ਕਹਿੰਦੇ ਅਸੀਂ ਕਾਫੀ ਸਾਰੇ ਜਿਹੜੇ ਲਾਅ ਇਨਫੋਰਸਮੈਂਟ ਡਿਪਾਰਟਮੈਂਟਸ ਨੇ, FBI ਹੋਈ, LA County sheriff ਹੋਇਆ, ਕੈਲੀਫੋਰਨੀਆ ਹਾਈਵੇ ਪੈਟਰੋਲ ਹੋਈ, ਉਹ ਕਹਿੰਦੇ ਅਸੀਂ ਸਾਰਿਆਂ ਨੇ ਮਿਲ ਕੇ ਇਹ ਇੱਕ ਜਿਹੜਾ ਹੈ ਇੱਕ ਘਪਲਾ ਬੇਸਿਕਲੀ ਪਿਛਲੇ 4 ਸਾਲ ਤੋਂ ਚੱਲਦਾ ਹੋਇਆ ਉਹ ਲੱਭਿਆ। ਹੁਣ ਜਿਹੜੇ ਇਹ ਲੋਕ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਵਿੱਚੋਂ 31 ਸਾਲਾ ਸੰਦੀਪ ਸਿੰਘ ਸੈਨ ਬਰਨਾਰਡੀਨੋ ਤੋਂ ਹੈ, 42 ਸਾਲਾ ਮਨਦੀਪ ਸਿੰਘ ਤੇ 38 ਸਾਲਾ ਰਣਜੋਤ ਸਿੰਘ ਬੇਕਰਸਫੀਲਡ ਤੋਂ ਨੇ, 40 ਸਾਲਾ ਗੁਰਨੈਕ ਸਿੰਘ ਹੈ, ਨਾਲ 27 ਸਾਲਾ ਅਰਸ਼ਪ੍ਰੀਤ ਸਿੰਘ ਸੈਕਰਾਮੈਂਟੋ ਤੋਂ, 30 ਸਾਲਾ ਵਿਕਰਮਜੀਤ ਸਿੰਘ ਫੌਂਟੈਨਾ ਤੋਂ, 28 ਸਾਲਾ ਹਿੰਮਤ ਸਿੰਘ ਖਾਲਸਾ, ਇਹ ਰੈਂਟਨ ਵਾਸ਼ਿੰਗਟਨ ਸਟੇਟ ਤੋਂ ਹੈ, 27 ਸਾਲਾ ਨਾਰਾਇਣ ਸਿੰਘ, ਇਹ ਵੀ ਫੌਂਟੈਨਾ ਤੋਂ ਹੈ। ਉਸ ਤੋਂ ਬਾਅਦ ਦੋ ਲੋਕ 26 ਸਾਲਾ ਹਰਪ੍ਰੀਤ ਸਿੰਘ ਤੇ 29 ਸਾਲਾ ਪਰਮਵੀਰ ਸਿੰਘ ਰੈਂਚੋ ਕੁਕਾਮਾਂਗਾ ਤੋਂ ਹੈ। ਇਹ ਸਾਰੇ ਲੋਕਾਂ ਦੇ ਨਾਲ ਨਾਲ ਇੱਕ ਐਲਜਰ ਹਰਨੈਂਡਸ, ਇਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਔਰ ਸੈਨ ਬਰਨਾਰਡੀਨੋ ਕਾਉਂਟੀ ਸ਼ੈਰਿਫ ਡਿਪਾਰਟਮੈਂਟ ਨੇ ਦੱਸਿਆ, ਕਹਿੰਦੇ ਪਿਛਲੇ ਕਈ ਸਾਲਾਂ ਤੋਂ, ਤਕਰੀਬਨ 4 ਸਾਲਾਂ ਤੋਂ ਚੱਲਿਆ ਆ ਰਿਹਾ ਜਿਹੜਾ ਇਹ ਘਪਲਾ ਸੀਗਾ, ਉਸ ਦਾ ਅਸੀਂ ਪਰਦਾ ਫਾਸ਼ ਕਰਤਾ ਹੈ। ਹੁਣ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹ ਹੁਣ ਜੇ ਸਿੰਘ ਆਰਗੇਨਾਈਜੇਸ਼ਨ ਨੂੰ ਇਹ ਸਮਾਨ ਨਹੀਂ ਦੇਣਗੀਆਂ ਤਾਂ ਉਹਨਾਂ ਦਾ ਇਹ ਸਮਾਨ ਚੋਰੀ ਨਹੀਂ ਹੋਏਗਾ, ਕਿਉਂਕਿ ਇਹ ਲੋਕ ਪਹਿਲਾਂ ਤਾਂ ਜਿਹੜੇ ਹੈਗੇ ਆ ਉਹਨਾਂ ਦੇ ਸ਼ਿਪਿੰਗ ਕੰਟੇਨਰ ਚੱਕਦੇ ਸੀ, ਚੱਕ ਕੇ ਤੇ ਉਹਦੇ ਵਿੱਚੋਂ ਸਮਾਨ ਜਿਹੜਾ ਹੈਗਾ ਉਹ ਕਿਤੇ ਸ਼ਿਪਿੰਗ ਕੰਟੇਨਰ ਹੋਰ ਪਹੁੰਚਾਉਂਦੇ ਸੀ, ਉਹਦੇ ਚੋਂ ਸਮਾਨ ਕੱਢਦੇ ਸੀ। ਮਿਲੀਅਨਸ ਆਫ ਡਾਲਰਸ ਦਾ ਇਹਨਾਂ ਨੇ ਇਸ ਤਰੀਕੇ ਦੇ ਨਾਲ ਸਮਾਨ ਦੂਸਰੀਆਂ ਕੰਪਨੀਆਂ ਦਾ ਚੋਰੀ ਦੇ ਭਾਅ ਵੇਚਤਾ ਸੀ।